ਗਰਮੀਆਂ ਦੇ ਵਿੱਚ ਸਿਹਾਈਆਂ ਦਾਗ ਧੱਬੇ ਪੈਣੇ ਇੱਕ ਆਮ ਜੀ ਗੱਲ ਆ। ਦੇਖੋ ਆਪਾਂ ਜੇ ਕੱਪੜੇ ਨੂੰ ਵੀ ਥੋੜਾ ਜਿਹਾ ਧੱਬੇ ਪਾ ਦਨੇ ਆ ਉਹਦਾ ਵੀ ਰੰਗ ਬੱਟਦਾ। ਹੁਣ ਜਿਹੜੀਆਂ ਮੇਰੀਆਂ ਧੀਆ ਭੈਣਾਂ ਨੇ ਚੁੱਲ੍ਹੇ ਮੂਰੇ ਬੈਠ ਕੇ ਸੱਦੇ ਘੜੀ ਰੋਟੀ ਟੋਕ ਵੀ ਬਣਾਉਂਦੇ ਨੇ, ਥੱਕ ਨਹੀਂ। ਹੋਰ ਵੀ ਬਹੁਤ ਕੰਮ ਨੇ ਪੁੱਪਾਂ ਦੇ ਵਿੱਚ ਹੀ ਕੰਮ ਕਰਨੇ ਨੇ ਜਾਂ ਚੁੱਲ੍ਹੇ ਮੂਰੇ ਜਾਂ ਬਾਹਰ। ਹੁਣ ਆਪਾਂ ਕੋਈ ਇਹ ਤਾਂ ਹੈ ਨਹੀਂ ਵੀ ਅੰਦਰ ਬੈਠ ਕੇ ਕੰਮ ਕਰਨੇ ਨੇ। ਇਨਾਂ ਦੇ ਇੱਕ ਛੋਟਾ ਜਿਹਾ ਨੁਕਤਾ ਕੋਈ ਜ਼ਿਆਦਾ ਵੱਡਾ ਨਹੀਂ ਹੈਗਾ ਚੰਦਨ ਦੀ ਲੱਕੜ ਮਿਲਦੀ ਹੈ ਪਸਾਰੀਆਂ ਦੇ ਕੋਲ ਛੋਟੀ ਜਿਹੀ ਗਿਟਕੀ ਜੀ ਮੰਗੂ ਹੁੰਦੀ ਆ ਜਿਵੇਂ ਆਪਣੀ ਉੰਬਈ ਹੁੰਦੀ ਆ ਉਹਨੂੰ ਤੁਸੀਂ ਘਸਾਉਣਾ ਕਿ ਇਹਦੇ ਤੇ ਕੋਈ ਪੱਥਰ ਦਾ ਚੀਜ਼ ਲੈਣੀ ਜੇ ਤਾਂ ਤੁਸੀਂ ਰਗੜਨਾ ਜਿਹਦੇ ਵਿੱਚ ਪੱਥਰ ਨਾ ਆਵੇ ਉਹ ਜੇ ਤਾਂ ਉਹ ਆਪਾਂ ਫੇਰ ਤਾਂ ਸਮਝ ਲਓ ਵੀ ਤੁਹਾਡਾ ਜਿਹੜਾ ਚਿਹਰਾ ਉਹਦੇ ਉੱਤੇ ਰਗੜਿਆ ਜਾਊਗਾ ਠੀਕ ਹੈ ਜਿਵੇਂ ਆਪਣਾ ਹੁੰਦਾ ਚਕਲਾਂ ਇਹਦਾ ਪੱਥਰ ਦਾ ਉਹਦੇ ਉੱਤੇ ਤੁਸੀਂ ਗੁਲਾਬ ਜਲ ਪਾ ਕੇ ਉਹ ਨੱਕਣ ਨੂੰ ਕਸਾਈ ਜਾਣਾ ਤੇ ਉਹਨੇ ਬਰੀਕ ਬਰੀਕ ਪਾਊਡਰ ਬਣ ਜਾਂਦੀ ਹੈ ਉਹ ਬਰੀਕ ਪਾਊਡਰ ਦੇ ਵਿੱਚ ਹੋ ਸਕੇ ਤੁਸੀਂ ਥੋੜਾ ਜਿਹਾ ਪੰਜ ਸੱਤ ਤੋੜ ਕੇ ਸੇਵ ਜਿਹੜਾ ਹੁੰਦਾ ਸੇਵ ਤਾਜ਼ਾ ਲੈ ਕੇ ਉਹਦੇ ਪਾ ਲੈਣ ਵਿੱਚ ਗੁਲਾਬ ਜਲ ਜਲ ਹੋਗਾ ਥੋੜਾ ਜਿਹਾ ਆਪਣੇ ਕੋਲ ਥੋੜਾ ਜਿਹਾ ਦਹੀਂ ਇਹ ਸਾਰੀਆਂ ਚੀਜ਼ਾਂ ਠੰਡੀਆਂ ਉਹ ਸਾਨੂੰ ਜਿਹੜਾ ਚਿਹਰੇ ਤੇ ਨੁਕਸਾਨ ਹੁੰਦਾ ਗਰਮੀ ਦੀ ਵਜ੍ਹਾ ਕਰਕੇ ਹੁੰਦਾ। ਇਹਦੇ ਨਾਲ ਜਦ ਤੁਸੀਂ ਡੇਲੀ ਲਾਹੋਗੇ ਰਾਤ ਨੂੰ ਪੈਣ ਲੱਗੇ ਲਾ ਲਓ ਸਵੇਰੇ ਆਪਦਾ ਨੂੰ ਧੋ। ਉਹ ਦਿਨੇ ਦਾ ਪਾ ਲਾ ਨਹੀਂ ਸਕਦੇ ਕਿ ਸੌਂ ਹੁੰਦਾ ਜਾਂਦਾ ਵਾ। ਇਹਦੇ ਨਾਲ ਚਿਹਰੇ ਨੂੰ ਠੰਡਕ ਮਿਲਣੀ ਸ਼ੁਰੂ ਹੋ ਜਾਂਦੀ ਹੈ। ਬਾਕੀ ਚਕੁੰਦਰ ਖੇਤਾਂ ਦੇ ਵਿੱਚ ਆਮ ਹੁੰਦੀ ਹੈ ਅੱਜਕੱਲ। ਅਗਰ ਨਹੀਂ ਵੀ ਹੁੰਦਾ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ ਹੈ ਕਿ ਨਹੀਂ। ਉਹਦਾ ਜੂਸ ਕੱਢ ਕੇ ਇੱਕ ਗਲਾਸ ਪੀਣ ਲਓ। ਪਰ ਉਹ ਸਸਤਾ। ਜੂਸ ਪੀਣਾ ਜੂਸ ਪੀ ਲੋ ਇਹ ਸਿੱਧਾ ਖਾ ਲੋ ਇੰਨਾ ਠੰਡੀਆਂ ਚੀਜ਼ਾਂ ਦੇ ਨਾਲ ਜਿਹੜਾ ਸਾਡਾ ਚਿਹਰਾ ਉਹ ਬਰਕਰਾਰ ਦੀ ਜਿਹੜੀ ਸ਼ੈਂਕਾ ਬਣੀ ਰਹਿੰਦੀ ਹੈ ਨਹੀਂ ਗਰਮੀ ਦੇ ਨਾਲ ਉਹ ਸ਼ੈਂਕਾ ਖਤਮ ਹੋ ਜਾਂਦੇ ਔਰ ਗੱਲ ਕੁਛ ਨਹੀਂ ਆ ਦੋ ਚਾਰਕ ਗੱਲਾਂ ਨੇ ਕੋਈ ਜ਼ਿਆਦਾ ਮਹਿੰਗੀ ਨਹੀਂ ਦੇ ਤੁਸੀਂ ਆਪਦੇ ਆਪ ਕਹੋਗੇ ਸਾਡਾ ਚਿਹਰਾ ਜਿਹੜਾ ਚਮਕਣ ਲੱਗਿਆ ਇਹ ਸਭ ਤੋਂ ਹੋਰ ਇੱਕ ਚੀਜ਼ ਆ ਔਖੀ ਤਾਂ ਉਹ ਵੀ ਨਹੀਂ ਹੈ ਜਿਵੇਂ ਫ੍ਰੀ ਚ ਜੇ ਤੁਸੀਂ 10 ਮਿੰਟ ਬੈਠ ਕੇ ਧਿਆਨ ਧਰ ਕੇ ਵਹਿਗੂ ਸਤਨਾਮ ਕਿਸੇ ਵੀ ਸ਼ਬਦ ਦਾ ਪਾਠ ਕਰੋਗੇ ਚਿਹਰੇ ਤੇ ਸ਼ੈਲ ਪੈਦੀ ਹੋਣਗੇ। ਸ਼ੇਰ ਤੇਰੇ ਦੇ ਤੇ ਚੰਪ ਰੌਣਕ ਤੁਹਾਡਾ ਰੰਗ ਆ ਜਿਹੜਾ ਗੁਲਾਬੀ ਹੋਵੇ ਇਹ ਨਹੀਂ ਮੈਂ ਕਹਿੰਦੀ ਵੀ ਕਾਲੇ ਤੋਂ ਗੋਰਾ ਹੋਵੇ। ਦੇਖੋ ਉਹਦਾ ਜਿਹੜਾ ਕੁਦਰਤ ਨੇ ਬਣਾਇਆ ਰੰਗ ਉਹ ਜੀ ਰਹਿਣਾ ਪਰ ਚਮਕਾ ਦੇ। ਇਹ ਮੈਂ ਗਾਰੰਟੀ ਲੈਂਦੀ ਹਾਂ।